ਪਿਆ ਕਿ ਮੁੱਖ ਮੰਤਰੀ ਜਾ ਕੇ ਡੀਂਗਾਂ ਤਾਂ ਮਾਰਦਾ ਫਿਰਦਾ ਕਿ ਮੈਂ ਪੰਜਾਬ ਲਈ ਆਹ ਕਰਤਾ, ਮੈਂ ਪੰਜਾਬ ਦਾ ਪਾਣੀ ਬਚਾ ਲਿਆ, ਆਹ ਕਰ ਲਿਆ, ਪਰ ਉਹਨੂੰ ਪੰਜਾਬ ਦੇ ਪਾਣੀਆਂ ਦਾ ਮਸਲਾ ਤੱਕ ਨਹੀਂ ਪਤਾ ਹੈ। ਇਹ ਹਾਲਾਤ ਨੇ ਇਸ ਸਰਕਾਰ ਦੇ, ਜਿਹੜੀ ਕਿ ਅਸੀਂ ਬਹੁਮਤ ਦੇ ਨਾਲ ਚੁਣੀ ਹੋਈ ਆ। ਬਾਨਵੇਂ ਐਮਐਲਏ ਜਿਹੜੇ ਜਿਤਾਏ ਆ, ਇਹ ਖਾਲੀ ਖੋਪੜ ਵਾਲੇ ਉਹ ਐਮਐਲਏ ਆ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਬਾਰੇ ਕੱਖ ਨਹੀਂ ਪਤਾ। ਤੇ ਜੇ ਲੋਕ ਦੱਸਣ ਵੀ ਆਉਂਦੇ ਆ, ਜਿਹੜੇ ਖੁਦ ਕਹਿੰਦੇ ਆ ਨਾ ਕਿ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਏਸੀ ਨਾਲ ਪਿਆਰ ਹੋ ਗਿਆ, ਏਸੀ ਚੋਂ ਨਿਕਲ ਕੇ ਨਹੀਂ ਆ ਸਕਦੇ, ਆਹ ਬੈਠੇ ਨੇ ਮਜ਼ਦੂਰ ਜਿਹੜੇ ਕਿਸਾਨਾਂ ਨੂੰ ਕਹਿੰਦੇ ਸੀ ਕਿ ਉਹ ਏਸੀ ਚੋਂ ਬਾਹਰ ਨਹੀਂ ਆ ਸਕਦੇ, ਰੋਜ਼ ਸੜਕਾਂ ਤੇ ਧੁੱਪੇ ਬੈਠਦੇ ਆ, ਤੇ ਆਪ ਜਿਨ੍ਹਾਂ ਨੂੰ ਏਸੀ 'ਚ ਬਹਿ ਕੇ ਇਹੀ ਭੁੱਲ ਜਾਂਦਾ ਕਿ ਅਸੀਂ ਵੀ ਕਦੇ ਧਰਨਿਆਂ 'ਚੋਂ ਨਿਕਲੇ ਹੋਏ ਆ। ਜਿਹੜੇ ਕਹਿੰਦੇ ਆ ਕਿ ਅਸੀਂ ਧਰਨਾ ਨਹੀਂ ਲੱਗਣ ਦੇਣਾ, ਧਰਨਾ ਨਹੀਂ ਲੱਗੂਗਾ, ਤੁਸੀਂ ਆ ਕੇ ਲੋਕਾਂ ਦੀ ਗੱਲ ਤਾਂ ਸੁਣੋ। ਜਿਹੜੀ ਗੱਲ ਤੁਹਾਡੀ ਕਿਤਾਬ 'ਚ ਲਿਖੀ ਹੋਈ ਆ, ਤੁਸੀਂ ਉਹੀ ਨਹੀਂ ਸਮਝ ਪਾ ਰਹੇ, ਤਾਂ ਹੋਰ ਦੱਸੋ ਸਾਡੇ ਕੋਲ ਜਿੰਨਾ ਸਮਾਂ ਜਾ ਕੇ ਜਿਹੜਾ ਹੈਗਾ ਤੁਹਾਡਾ ਜਲੂਸ ਨਾ ਕੱਢੀਏ ਸੜਕਾਂ ਤੇ, ਓਨਾ ਸਮਾਂ ਤੁਹਾਨੂੰ ਪੰਜਾਬੀ ਬੋਲੀ ਤੱਕ ਸਮਝ ਨਹੀਂ ਆਉਂਦੀ। ਗਿਆਸਪੁਰੇ ਨੂੰ Z P S C ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ। ਜਿਨ੍ਹਾਂ ਨੇ ਕਦੇ ਗੱਲ ਨਹੀਂ ਨਾ ਸੀ ਕੀਤੀ, ਆਪ ਹੀ ਕਾਨੂੰਨ ਬਣਾ ਕੇ ਤੇ ਆਪ ਹੀ ਲੋਕਾਂ ਤੋਂ ਲੁਕੋਇਆ। ਵੱਡੇ ਵੱਡੇ ਜਿਹੜਾ ਹੋਰਡਿੰਗ ਬੋਰਡ ਲਗਾ ਦਿੰਦੇ ਆ ਵੀ ਇੰਨੀਆਂ ਜਿਹੜੀਆਂ ਹੈਗੀਆਂ ਨੌਕਰੀਆਂ ਦੇਤੀਆਂ, ਆਹ ਕਰਤਾ ਲੋਕਾਂ ਲਈ, ਉਹ ਕਰਤਾ। ਕਦੇ ਇਹਨਾਂ ਨੇ ਹੋਰਡਿੰਗ ਬੋਰਡ ਲਗਾਏ ਕਿ ਪੰਚਾਇਤੀ ਜ਼ਮੀਨਾਂ ਚੋਂ ਤੀਜਾ ਹਿੱਸਾ ਸਾਡੇ ਮਜ਼ਦੂਰਾਂ ਦਾ? ਕਦੇ ਕਿਸੇ ਬੋਰਡ ਦੇ ਉੱਤੇ ਤੁਸੀਂ ਦੇਖਿਆ ਕਿ ਜਿਹੜਾ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਉਹ ਕਿੰਨੇ ਪਿੰਡਾਂ 'ਚ ਸਾਡੇ ਲੋਕਾਂ ਨੂੰ ਮਿਲਿਆ, ਕਿੰਨੀ ਬੋਲੀ ਦੇ ਉੱਤੇ ਮਿਲਿਆ? ਇਹ ਤੁਹਾਨੂੰ ਕਿਤੇ ਨਹੀਂ ਦਿਖੂਗਾ। ਇਹ ਤੁਹਾਨੂੰ ਕਿਤੇ ਨਹੀਂ ਦਿਖੂਗਾ ਕਿ ਮਜ਼ਦੂਰਾਂ ਦੀ ਦਿਹਾੜੀ ਕਿੰਨੀ ਆ। ਇਹ ਕਿਤੇ ਨਹੀਂ ਦਿਖੂਗਾ ਕਿ ਮਹਿੰਗਾਈ ਕਿੰਨੀ ਆ। ਇਸ ਕਰਕੇ ਜਿਹੜੀ ਅਸਲੀਅਤ ਆ, ਉਹ ਸਾਡੇ ਲੋਕਾਂ ਤੋਂ ਲੁਕੋਈ ਜਾਂਦੀ ਆ। ਇਹ ਜਿਹੜੀ ਪੋਸਟਰਬਾਜ਼ੀ ਵਾਲੀ ਸਰਕਾਰ ਆ, ਇਹਨੂੰ ਅਸੀਂ ਅੱਜ ਦੱਸਣ ਆਏ ਆ ਕਿ ਤੁਹਾਡੇ ਪੋਸਟਰਾਂ 'ਚ, ਤੁਹਾਡੇ ਇਸ਼ਤਿਹਾਰਾਂ 'ਚ ਤੁਸੀਂ ਜੋ ਕੁਝ ਲਿਖਦੇ ਆ, ਉਹ ਜ਼ਮੀਨ ਤੱਕ ਕਦੇ ਪਹੁੰਚਿਆ ਹੀ ਨਹੀਂ।